ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਅੱਜ ਮੈਂ ਹਾਜ਼ਰ ਹਾਂ ਤੁਹਾਡੇ ਲਈ ਇੱਕ ਲੋਹੜੀ ਦਾ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ। ਉਮੀਦ ਕਰਦੀ ਹਾਂ ਤੁਸੀਂ ਇਸ ਗੀਤ ਨੂੰ ਪਸੰਦ ਕਰੋਗੇ। ਅਗਰ ਪਸੰਦ ਆਉਂਦਾ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਾਣੋ ਜੀ ਆਨੰਦ ਪਿਆਰੇ ਜਿਹੇ ਗੀਤ ਦਾ। ਹੇਠ ਵਗੇ ਦਰਿਆ ਉੱਪਰ ਮੈਂ ਖੜੀ, ਹੇਠ ਵਗੇ ਦਰਿਆ ਤੇ ਉੱਪਰ ਮੈਂ ਵੇਖੜੀ, ਹੇਠ ਵਗੇ ਦਰਿਆ ਤੇ ਉੱਪਰ ਮੈਂ ਵੇਖੜੀ। ਮੇਰੇ ਵੀਰ ਨੇ ਬਾਗ ਲਵਾਇਆ, ਖਿੜ ਗਈ ਚੰਬੇ ਕਲੀ। ਵੀਰ ਨੇ ਬਾਗ ਲਵਾਇਆ, ਖਿੜ ਗਈ ਚੰਬੇ ਕਲੀ। ਚੰਬੇ ਕਲੀ ਨਾ ਤੋੜ ਵੀਰਾ ਮਾਰੂਗਾ, ਚੰਬੇ ਕਲੀ ਨਾ ਤੋੜ ਵੀਰਾ ਮਾਰੂਗਾ। ਮੇਰਾ ਵੀਰ ਬੜਾ ਸਰਦਾਰ ਬਹਿੰਦਾ ਕੁਰਸੀ ਤੇ, ਵੀਰ ਬੜਾ ਸਰਦਾਰ ਬਹਿੰਦਾ ਕੁਰਸੀ ਤੇ। ਮੇਰੀ ਭਾਬੋ ਬੜੀ ਪ੍ਰਧਾਨ ਬਹਿੰਦੀ ਪੀੜੇ ਤੇ, ਭਾਬੋ ਬੜੀ ਪ੍ਰਧਾਨ ਬਹਿੰਦੀ ਪੀੜੇ ਤੇ। ਹੇਠ ਵਗੇ ਦਰਿਆ ਤੇ ਉੱਪਰ ਮੈਂ ਖੜੀ, ਹੇਠ ਵਗੇ ਦਰਿਆ ਤੇ ਉੱਪਰ ਮੈਂ ਖੜੀ। ਵੀਰ ਨੇ ਬਾਗ ਲਵਾਇਆ ਤੇ ਖਿੜ ਗਈ ਚੰਬੇ ਕਲੀ, ਵੀਰ ਨੇ ਬਾਗ ਲਵਾਇਆ ਤੇ ਖਿੜ ਗਈ ਚੰਬੇ ਕਲੀ। ਗੀਗੇ ਖਾਤਰ ਚੂਰੀ ਕੁੱਟੀ, ਗੀਗੇ ਖਾਤਰ ਚੂਰੀ ਕੁੱਟੀ, ਚਿੜੀਆਂ ਗਈਆਂ ਖਾ ਕੁੜੇ, ਚਿੜੀਆਂ ਗਈਆਂ ਖਾ ਕੁੜੇ। ਮੁੰਡੇ ਦਾ ਬਾਪੂ ਲੁੱਡੀਆਂ ਪਾਉਂਦਾ ਗੋਡੇ ਗੋਡੇ ਚਾਅ ਕੁੜੇ, ਮੁੰਡੇ ਦਾ ਬਾਪੂ ਲੁੱਡੀਆਂ ਪਾਉਂਦਾ ਗੋਡੇ ਗੋਡੇ ਚਾਅ ਕੁੜੇ। ਗੀਗੇ ਖਾਤਰ ਵਟੀਆਂ ਪਿੰਨੀਆਂ, ਗੀਗੇ ਖਾਤਰ ਪਿੰਨੀਆਂ ਵਟੀਆਂ, ਘੁੱਗੀਆਂ ਗਈਆਂ ਖਾ ਕੁੜੇ। ਮੁੰਡੇ ਦਾ ਬਾਪੂ ਵੇਲ ਕਰਾਵੇ ਗੋਡੇ ਗੋਡੇ ਚਾਅ ਕੁੜੇ, ਮੁੰਡੇ ਦਾ ਬਾਪੂ ਵੇਲ ਕਰਾਵੇ ਚੜ੍ਹਿਆ ਉਹਨੂੰ ਚਾਅ ਕੁੜੇ। ਵੱਟ ਵੱਟ ਪਿੰਨੀਆਂ ਪਰਾਤ ਵਿੱਚ ਪਾਉਣੀਆਂ, ਵੱਟ ਵੱਟ ਪਿੰਨੀਆਂ ਪਰਾਤ ਵਿੱਚ ਪਾਉਣੀਆਂ। ਪਿੰਡ ਵਿੱਚ ਵੰਡਣ ਜਾਣਾ ਮੁੰਡੇ ਦੀ ਦਾਦੀ ਨੇ, ਐਡਾ ਨੋਟ ਵਿਖਾਉਣਾ ਮੁੰਡੇ ਦੀ ਦਾਦੀ ਨੇ, ਐਡਾ ਨੋਟ ਵਿਖਾਉਣਾ ਮੁੰਡੇ ਦੀ ਦਾਦੀ ਨੇ। ਨੀ ਮੈਂ ਗੁੜ ਵੰਡਾਂ ਨੀ, ਨੀ ਮੈਂ ਰੇੜੀਆਂ ਵੰਡਾਂ, ਨੀ ਮੈਂ ਗੁੜ ਵੰਡਾਂ ਨੀ, ਨੀ ਮੈਂ ਰੇੜੀਆਂ ਵੰਡਾਂ, ਨੀ ਮੈਂ ਵੰਡੀ ਜਾਵਾਂ, ਨੀ ਮੈਂ ਵੰਡੀ ਜਾਵਾਂ।
ਗੀਗਾ ਜੰਮਿਆ ਸੀ ਰਾਤ, ਗੁੜ ਵੰਡਿਆ ਪਰਾਤ। ਗੀਗਾ ਜੰਮਿਆ ਸੀ ਰਾਤ, ਗੁੜ ਵੰਡਿਆ ਪਰਾਤ। ਜੀ ਗੀਗਾ ਜੰਮਿਆ ਸਵੇਰੇ, ਗੁੜ ਵੰਡਿਆ ਬਨੇਰੇ। ਜੀ ਗੀਗਾ ਜੰਮਿਆ ਸਵੇਰੇ, ਗੁੜ ਵੰਡਿਆ ਬਨੇਰੇ। ਲੋਹੜੀ ਵੰਡਣ ਆਈ ਭੂਆ, ਟਿੱਕਾ ਸਜਾ ਕੇ ਆਈ। ਬਈ ਲੋਹੜੀ ਵੰਡਣ ਆਈ ਭੂਆ, ਟਿੱਕਾ ਸਜਾ ਕੇ ਆਈ। ਕਾਕੇ ਸਾਡੇ ਨੂੰ ਲੀੜਾ ਨਾ ਕੱਪੜਾ, ਬਈ ਸਾਡੇ ਕਾਕੇ ਨੂੰ ਲੀੜਾ ਨਾ ਕੱਪੜਾ। ਲਿਆਈ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਡਾਰ ਜਵਾਕਾਂ ਦੀ, ਰਿਉੜੀਆਂ ਖਾਣ ਨੂੰ ਲਿਆਈ ਡਾਰ ਜਵਾਕਾਂ ਦੀ। ਨੀ ਤੂੰ ਨੱਚ ਨੱਚ ਮੁੰਡੇ ਦੀ ਭੂਆ, ਤੂੰ ਨੱਚ ਨੱਚ ਨੱਚ, ਨੀ ਤੂੰ ਨੱਚ ਨੱਚ ਨੱਚ, ਲਾਗੀਆਂ ਦੀ ਵੇਲ ਕਰਾ ਦੇ, ਲਾਗੀਆਂ ਦੀ ਵੇਲ ਕਰਾ ਦੇ। ਸ਼ਗਨਾਂ ਦੇ ਨਾਲ ਭਰਿਆ ਵੇੜਾ, ਧਰਤੀ ਜਰਾ ਹਿਲਾ ਦੇ। ਸ਼ਗਨਾਂ ਦੇ ਨਾਲ ਭਰਿਆ ਵੇੜਾ, ਧਰਤੀ ਜਰਾ ਹਿਲਾ ਦੇ। ਹਰਿਆ ਹਰਿਆ ਘਾਹ ਮੁੰਡੇ ਦੀ ਭੂਆ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਭੂਆ ਨੂੰ ਗੋਡੇ ਗੋਡੇ ਚਾਅ। ਪੁੱਤ ਵੀਰ ਦਾ ਭਤੀਜਾ ਮੇਰਾ, ਜੀਵੇ ਜੜ ਮਾਪਿਆਂ ਦੀ। ਪੁੱਤ ਵੀਰ ਦਾ ਭਤੀਜਾ ਮੇਰਾ, ਜੀਵੇ ਜੜ ਮਾਪਿਆਂ ਦੀ। ਵੀਰਾਂ ਨਾਲੋਂ ਨੀ ਭਤੀਜੇ ਪਿਆਰੇ ਲੱਗਦੇ, ਭੂਆ ਕਹਿ ਕੇ ਮੱਥਾ ਟੇਕਦੇ। ਵੀਰਾਂ ਨਾਲੋਂ ਨੀ ਭਤੀਜੇ ਪਿਆਰੇ ਲੱਗਦੇ, ਭੂਆ ਕਹਿ ਕੇ ਮੱਥਾ ਟੇਕਦੇ। ਨੀ ਮੈਂ ਬਿਨ ਪੌੜੀ ਚੜ੍ਹ ਜਾਵਾਂ ਚੁੱਕ ਕੇ ਭਤੀਜੇ ਨੂੰ, ਨੀ ਮੈਂ ਬਿਨ ਪੌੜੀ ਚੜ੍ਹ ਜਾਵਾਂ ਚੁੱਕ ਕੇ ਭਤੀਜੇ ਨੂੰ। ਜੇ ਘਰ ਜੰਮਿਆ ਪੁੱਤ ਵੇ ਨਿਰੰਜਣਾ, ਜੇ ਘਰ ਜੰਮਿਆ ਪੁੱਤ ਵੇ ਨਿਰੰਜਣਾ, ਅੱਜ ਖੁਸ਼ੀਆਂ ਦੀ ਰੁੱਤ ਵੇ ਨਿਰੰਜਣਾ, ਅੱਜ ਖੁਸ਼ੀਆਂ ਦੀ ਰੁੱਤ ਵੇ ਨਿਰੰਜਣਾ। ਨਾ ਵਾਰ ਨੋਟਾਂ ਦਾ ਗੁੱਟ ਵੇ ਨਿਰੰਜਣਾ, ਵਾਰ ਨੋਟਾਂ ਦਾ ਗੁੱਟ ਵੇ ਨਿਰੰਜਣਾ। ਜੇ ਘਰ ਜੰਮਿਆ ਪੁੱਤ ਵੇ ਨਿਰੰਜਣਾ, ਠੇਕੇ ਦਾ ਮੁੱਲ ਪੁੱਛ ਵੇ ਨਿਰੰਜਣਾ, ਸਾਰਾ ਹੀ ਠੇਕਾ ਲੁੱਟ ਵੇ ਨਿਰੰਜਣਾ, ਕੋਠੇ ਚੜ੍ਹ ਕੇ ਬੁੱਕ ਵੇ ਨਿਰੰਜਣਾ। ਜੇ ਘਰ ਜੰਮੀ ਅੱਜ ਧੀ ਵੇ ਨਿਰੰਜਣਾ, ਕਰਮਾਂ ਵਾਲਾ ਤੂੰ ਸੀ ਵੇ ਨਿਰੰਜਣਾ। ਜੇ ਘਰ ਜੰਮੀ ਅੱਜ ਧੀ ਵੇ ਨਿਰੰਜਣਾ, ਕਰਮਾਂ ਵਾਲਾ ਤੂੰ ਸੀ ਵੇ ਨਿਰੰਜਣਾ।